ਮੈਂ ਤੁਹਾਡਾ ਆਪਣਾ Khosa PB। ਲਓ ਵੀ, ਮੈਂ ਤੁਹਾਡਾ ਆਪਣਾ Khosa pb30 ਤੇ ਆਪਾਂ ਤੁਹਾਨੂੰ ਟਰੈਕਟਰ ਅੱਜ ਦਿਖਾ ਰਹੇ ਹਾਂ ਮਲੋਟ। ਤੇ ਬਾਈਆਂ ਕੋਲੇ ਆਏ ਸੀ ਤੇ ਟਰੈਕਟਰਾਂ ਦੇ ਵੇਖੋ ਵੀ ਰੇਟ, ਬਹੁਤ ਵਧੀਆ ਟਰੈਕਟਰ ਖੜਿਆ ਬਾਈਆਂ ਕੋਲੇ। ਤੇ ਪਹਿਲਾ ਟਰੈਕਟਰ ਤੁਹਾਨੂੰ ਦਿਖਾ ਰਹੇ ਹਾਂ ਵੀਰੇ, 3630 ਨਿਊ ਹਾਲੈਂਡ ਪਲੱਸ। ਟਾਇਰ ਦੇਖੋ ਬਈ, ਬਹੁਤ ਹੀ ਸਾਫ਼ ਟਰੈਕਟਰ ਆ ਤੇ ਮਾਡਲ ਹੈਗਾ 2012 ਤੇ 4,25,000 ਬਈ ਡਿਮਾਂਡ ਟਰੈਕਟਰ ਦੀ। 16 9 28 ਦੇ ਟਾਇਰ ਬਈ, ਅਪੋਲੋ ਦੇ ਟਾਇਰ ਆ ਬਈ, ਦੇਖੋ ਬਹੁਤ ਹੀ ਵਧੀਆ ਕੰਡੀਸ਼ਨ। ਤੇ ਉਸ ਤੋਂ ਅਗਲਾ ਟਰੈਕਟਰ ਆ ਗਿਆ ਬਈ ਅਰਜਨ ਨੋਵੋ। ਬਈ ਇਹ ਨੋਵੋ ਕਿਹੜਾ ਮਾਡਲ ਆ?
15 ਬਈ।
15 ਮਾਡਲ ਬਈ।
855 ਮੇਰੇ ਕੋਲ।
ਦੇਖੋ ਵੀ ਅਰਜਨ ਨੋਵੋ 15 ਮਾਡਲ ਆ ਵੀ, ਬਹੁਤ ਵਧੀਆ ਕੰਡੀਸ਼ਨ ਪਈ ਆ। ਉਸ ਤੋਂ ਅੱਗੇ ਆ ਗਿਆ ਫਾਰਮ, 2014 ਮਾਡਲ ਆ ਵੀਰੇ, 4,15,000 ਡਿਮਾਂਡ ਆ ਬਈ। ਵੇਖੋ, ਬਹੁਤ ਹੀ ਨਵਾਂ ਟਰੈਕਟਰ ਹੈ ਵੀ, ਟਾਇਰਾਂ ਦੀ ਕੰਡੀਸ਼ਨ ਦੇਖੋ। MRF ਦੇ ਟਾਇਰ ਆ ਵੀ ਮਗਰਲੇ 15 9 28 ਦੇ। ਤੇ ਇਹਦੀ ਡਿਮਾਂਡ ਹੈਗੀ ਆ ਬਈ 4,15,000 ਰੁਪਈਆ। ਤੇ ਉਸ ਤੋਂ ਅੱਗੇ ਆ ਗਿਆ ਬਈ ਸੋਨਾਲੀਕਾ 35, 2008 ਮਾਡਲ ਆ ਇਹ ਤੇ ਇਹ ਹੈਗਾ 2,25,000 ਡਿਮਾਂਡ ਆ ਬਈ ਇਹਦੀ। ਦੇਖੋ ਟਰੈਕਟਰ ਦੀ ਕੰਡੀਸ਼ਨ। ਅੱਗੇ ਹੈਗਾ 730 ਸੋਨਾਲੀਕਾ ਬਈ, 2009 ਮਾਡਲ, 1.5 ਲੱਖ ਡਿਮਾਂਡ ਆ ਬਈ, 1,50,000 ਰੁਪਈਆ। ਉਸ ਤੋਂ ਬਾਅਦ ਆ ਗਿਆ ਆਇਸ਼ਰ 241। ਇਹਦਾ ਮਾਡਲ ਬਈ ਲਿਖਿਆ ਨਹੀਂ ਗਾ, ਬਾਕੀ ਪੁੱਛ ਕੇ ਦੱਸ ਦਾਂਗੇ ਆਪਾਂ। ਉਸ ਤੋਂ ਅੱਗੇ ਹੈਗਾ ਬਈ ਮਹਿੰਦਰਾ AB 275। Tyre ਬਈ ਅਗਲੇ ਜਮਾਂ ਨਵੇਂ, ਮਗਰਲੇ ਵੀ ਬਹੁਤ ਵਧੀਆ ਪਏ ਆ। ਤੇ ਬਾਕੀ ਬਈ ਇਹ ਹੈਗਾ 1992 ਮਾਡਲ, 1,45,000 ਡਿਮਾਂਡ ਆ ਬਈ। ਤੇ ਉਸ ਤੋਂ ਅੱਗੇ ਹੈਗਾ ਵੀ ਮਹਿੰਦਰਾ 575 DI ਤੇ 1996 ਮਾਡਲ, 2,15,000 ਡਿਮਾਂਡ ਆ ਬਈ ਇਹਦੀ। ਦੇਖੋ ਵੀ ਟਰੈਕਟਰ। ਉਸ ਤੋਂ ਅੱਗੇ ਹੈਗਾ ਮਹਿੰਦਰਾ 585 DI ਬਈ, ਦੇਖੋ ਵੀ ਟਰੈਕਟਰ ਦੀ ਲੁੱਕ। ਉਸ ਤੋਂ ਅੱਗੇ ਫਾਰਮ ਟਰੈਕ, ਪਾਵਰ ਟਰੈਕ ਸੌਰੀ, 445 ਬਈ। ਦੇਖੋ ਵੀ ਟਰੈਕਟਰ ਪੂਰਾ ਸਾਫ਼ ਹੈ ਵੀ, ਸ਼ੋ ਬਾਡੀ ਦਾ ਬਹੁਤ ਵਧੀਆ ਪਿਆ। ਤੇ ਇਹਦੇ ਹੈਗਾ ਮਾਡਲ ਮਿਟਿਆ ਪਿਆ ਬਈ, 2,20,000 ਡਿਮਾਂਡ ਹੈ ਇਹਦੀ। ਅੱਗੇ ਹੈਗਾ 735 FE, tyre ਬਈ ਨਵੇਂ ਇਹਦੇ ਚਾਰੇ। ਦੇਖੋ ਵੀ ਇਹਦੀ ਕੰਡੀਸ਼ਨ। ਇਹ ਹੈਗਾ 2010 ਮਾਡਲ ਆ ਬਈ, 1,90,000 ਡਿਮਾਂਡ ਆ ਬਈ ਇਹਦੀ। ਉਸ ਤੋਂ ਹੈਗਾ ਵੀ ਫਾਰਮ ਟਰੈਕ 45 ਐਮ, ਇਹ ਹੈਗਾ ਮਾਡਲ 2009 ਬਾਈ, 2,85,000 ਡਿਮਾਂਡ ਆ ਵੀ ਇਹਦੀ। ਦੇਖੋ ਵੀ ਟਰੈਕਟਰ ਜਮਾਂ ਨਵਾਂ ਪਿਆ ਵੀ। ਉਸ ਤੋਂ ਆ ਗਿਆ ਫਾਰਮ ਟਰੈਕ 50। ਇਹਦਾ ਮਾਡਲ 2004 ਬਾਈ, ਤੇ ਡਿਮਾਂਡ ਇਹਦੀ ਬਈ ਮਿਟ ਗਈ ਥੋੜ੍ਹੀ ਜਿਹੀ, ਬਾਕੀ ਇਹ ਵੀ ਪੁੱਛ ਲਾਂਗੇ ਬਾਈਆਂ ਤੋਂ। ਅੱਗੇ ਹੈਗਾ ਸੋਨਾਲੀਕਾ 750 ਸਿਕੰਦਰ। ਦੇਖੋ ਵੀ ਲੁੱਕ ਟਰੈਕਟਰ ਦੀ, ਟਾਇਰ ਵੇਖੋ, ਮਗਰਲੇ ਵੇਖੋ ਬਈ। ਤੇ ਅੱਗੇ ਆ ਗਿਆ ਬਈ MM 60 50 HP category ਵੀ, ਸੋਨਾਲੀਕਾ ਇੰਟਰਨੈਸ਼ਨਲ 2013 ਮਾਡਲ, 3,65,000 ਰੁਪਏ ਵੀ। ਨਵਾਂ ਪਿਆ ਟਰੈਕਟਰ ਜਮਾਂ, ਸਾਈਡ ਗੇਅਰ। ਉਸ ਤੋਂ ਅੱਗੇ ਫਾਰਮ 45, 2004 ਮਾਡਲ ਵੀ, 2,45,000 ਡਿਮਾਂਡ। ਬਾਕੀ ਬਾਈਆਂ ਦਾ ਆਪਣਾ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰੋ। ਬਾਕੀ ਬਾਈਆਂ ਦਾ ਆਪਾਂ ਨੰਬਰ ਪਾਵਾਂਗੇ ਤੇ ਬਾਈ ਨੂੰ ਜਦੋਂ ਮਰਜ਼ੀ ਤੁਸੀਂ ਕਾਲ ਕਰ ਸਕਦੇ ਆ। ਅੱਗੇ ਅੱਗੇ DI 745 Sonalika ਵੀ ਇੰਟਰਨੈਟ, 2014 ਮਾਡਲ ਆ ਬਈ, 3,75,000 ਡਿਮਾਂਡ ਆ। ਟਰੈਕਟਰ ਜਮਾਂ ਨਵਾਂ ਪਿਆ। ਦੇਖੋ ਵੀ ਟਾਇਰ ਟਰੈਕਟਰ ਦੇ 13 6 28 ਦੇ ਟਾਇਰ ਆ, ਮੀਟਰ ਵਗੈਰਾ।
ਲੋ ਵੀ, ਅਗਲਾ ਟਰੈਕਟਰ ਹੈਗਾ ਮੈਸੀ ਫਰਗੂਸਨ 241 DI। ਦੇਖੋ ਵੀ, ਅਗਲੇ ਵੇਟ ਵੀ ਨਾਲ, ਟਾਇਰ ਵੀ ਜਮਾਂ ਨਵੇਂ, ਇਹ ਪਾਵਰ ਸਟੀਅਰਿੰਗ ਆ ਵੀ। ਤੇ ਮਗਰਲੇ ਟਾਇਰ ਵੀ ਨਵੇਂ ਪਏ ਆ ਵੀ, ਨਾਲ ਹੀ ਵੇਟ ਇਹਦੇ ਵੀ। ਲੁੱਕ ਵੇਖੋ ਵੀ ਟਰੈਕਟਰ ਦੀ, ਜਮਾਂ ਨਵੇਂ ਆ ਵੀ, ਸਾਈਡ ਗੇਅਰ ਦੇ ਵਿੱਚ ਵੀ। ਇਹ ਹੈਗਾ 2014 ਮਾਡਲ, 4,45,000 ਇਹਦਾ ਰੇਟ ਆ ਬਈ। ਅੱਗੇ ਹੈਗਾ ਵੀ ਫਾਰਮ ਟਰੈਕ 2019 ਮਾਡਲ ਵੀਰੇ, 5,50,000 ਡਿਮਾਂਡ ਆ ਵੀ ਇਹਦੀ ਤੇ ਇਹ ਹੈਗਾ ਵੀਰੇ 45। ਅੱਗੇ ਹੈਗਾ ਵੀ ਫਾਰਮ ਟਰੈਕ ਵੀਰੇ 60 DI power Max, ਜਮਾਂ ਨਵਾਂ ਟਰੈਕਟਰ ਬਈ, ਟਾਇਰ ਫੇਰਨ ਦੇਖੋ ਜਮਾਂ ਨਵੇਂ। ਇਹ ਹੈਗਾ ਬਈ 2020 ਮਾਡਲ, 6,35,000 ਡਿਮਾਂਡ ਆ ਬਈ ਇਹਦੀ। ਅੱਗੇ ਆ ਗਿਆ ਸ਼ਿਵਰਾਜ 855 FE। ਦੇਖੋ ਵੀ ਟਰੈਕਟਰ ਜਮਾਂ ਨਵਾਂ, ਅਗਲੇ 14 ਟਾਇਰਾਂ ਦੇ ਵਿੱਚ ਆ ਬਈ ਤੇ ਹੈਗਾ 16 ਮਾਡਲ, 5,25,000 ਡਿਮਾਂਡ ਆ ਬਈ ਇਹਦੀ। ਉਸ ਤੋਂ ਅੱਗੇ ਆ ਗਿਆ ਵੀਰੇ ਨਿਊ ਹਾਲੈਂਡ 3630, 2014 ਮਾਡਲ, 5,15,000 ਡਿਮਾਂਡ ਆ ਬਈ ਇਹਦੀ। ਟਰੈਕਟਰ ਵੇਖੋ, ਸੁਪਰ ਆ ਇਹ। ਅਗਲੇ ਟਾਇਰ ਵੇਖੋ ਨਵਾਂ ਨਵੇਂ। ਬਾਕੀ ਵੀ ਵੀਡੀਓ ਆਪਣੀ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਲਓ ਵੀ, ਅਗਲਾ ਹੈਗਾ ਫਾਰਮ ਟਰੈਕ 45 4x4, 2021 model ਵੀਰੇ, 575 ਡਿਮਾਂਡ ਆ ਬਈ ਇਹਦੀ। ਵੇਟ ਅੱਗੇ ਲੱਗੇ ਫੁੱਲ ਪਲੇਟਫਾਰਮ ਵਾਲਾ। ਦੇਖੋ ਵੀ ਟਰੈਕਟਰ ਦੀ ਲੁੱਕ। ਅੱਗੇ ਹੈਗਾ 744 FE, 2010 model ਹੈ ਵੀਰੇ, 3,25,000 ਡਿਮਾਂਡ ਹੈ ਜੀ।